ਇੱਕ ਦਿਨ ਦੇ ਬੱਚੇ ਤੋਂ ਲੈ ਕੇ ਜਿਹੜਾ ਮਰਜ਼ੀ ਸਾਈਜ਼ ਲੈ ਲਓ।
ਹਾਂ। ਠੀਕ ਹੈ ਜੀ।
ਜਿਹੜਾ ਇੱਧਰ ਹੈਗਾ, ਇਹ ਸੈਕਸ਼ਨ ਅਸੀਂ ਨਵਾਂ ਬਣਾਇਆ ਡੇਢ ਸਾਲ ਤੋਂ।
ਹਾਂ।
ਇੱਧਰ ਲੜਕੀਆਂ ਦਾ ਮਤਲਬ।
ਗਾਇਸ, ਮੇਰੇ ਕਿਊਟ ਲੱਡੂ ਅੱਜ ਨੇ ਆ ਪਾਉਣੇ ਸੀ ਤੇ ਆ ਪਾਤਾ ਆਹ ਤੇ ਰਾਧਾ।
ਤੇ ਬੇਅੰਤ ਬਾਈ ਭਿੱਖੀ ਵਾਲਾ ਉਰੇ ਆ ਗਿਆ, ਸਾਰੇ ਪਹੁੰਚੋ। ਬੇਅੰਤ ਕੋਲੇ ਇੱਕ ਤੋਂ ਇੱਕ ਵੱਧ ਤੋਂ ਵੱਧ ਮੋਬਾਈਲ ਆ। ਬੇਅੰਤ ਜਿੱਥੇ ਗਿਆ ਸੀ ਕੰਮ ਕਰਨ, ਉੱਥੋਂ ਵਾਪਸ ਆ ਕੇ ਉਹਨੇ ਦੁਬਾਰੇ ਸ਼ੌਪ ਮਾਨਸਾ ਕਰ ਲਈ। ਮੇਰੇ ਲੈ ਲਾਉਣੇ ਭਿੱਖੀ ਵਾਲੇ ਵੀਰਾਂ ਨੂੰ, ਜਿਹੜੇ ਬੇਅੰਤ ਕੋਲ, ਬੇਅੰਤ ਸਿਗਲੇ ਕੋਲੇ ਜਾਂਦੇ ਸੀ, ਉਹ ਸਾਰੇ ਪਹੁੰਚੋ, ਠੀਕ ਆ? ਤੇ ਬੇਅੰਤ ਕੋਲੇ ਪੂਰਾ ਵਧੀਆ ਮੋਬਾਈਲ ਮਿਲਦੇ ਆ। ਪੁੱਤਰਾ, ਡਨ ਹੋ ਗਿਆ ਤੇਰਾ?
ਠੀਕ ਹੈ।
ਖੁਸ਼ ਹੈ? ਬਾਏ ਕਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋ ਠੀਕ ਠਾਕ ਹੋ? ਲਓ ਜੀ, ਅੱਜ ਨਵਾਂ ਦਿਨ, ਨਵੀਂ ਸ਼ੁਰੂਆਤ ਤੇ ਨਵਾਂ ਬਲੌਗ। ਚੱਲੇ ਆ ਮੈਂ ਤੇ ਸ਼ਬੂ ਮਾਨਸਾ। ਆਇਆ ਵੀ ਸ਼ਬੂ ਓਏ, ਤੁਹਾਨੂੰ ਇੱਕ ਗੱਲ ਦਿਖਾਈਏ। ਇਹ ਪਹਿਲਾਂ ਨਾਲ ਆਈ ਸ਼ਬੂ ਮੇਰੇ ਕੋਲੋਂ, ਮੈਂ ਬਾਅਦ ਚ ਨਹਾਤਾ ਤੇ ਕੁਦਰਤੀ ਸਾਡੀ ਮੈਚਿੰਗ ਹੋ ਗਈ। ਕੀ ਮੈਚਿੰਗ ਹੋਈ ਆ? ਪਿਓ ਤੂੰ ਦੀ। ਇੱਧਰ ਆਓ ਵੀ ਪੁੱਤ ਮੇਰਿਆ। ਇਹ ਆ ਲੈ, ਸਾਡੇ ਅਸੀਂ ਮਾੜਾ ਜਿਹਾ ਦਾ ਫਰਕ ਆ, ਪਰ ਅਸੀਂ ਕਾਲੇ ਕਾਲੇ ਕੱਪੜੇ ਪਾ ਲਏ, ਹਨਾ ਪੁੱਤ?
ਹੂੰ।
ਇਹਨੇ ਵੀ ਕਾਲੀ ਸਵੈਟ ਸ਼ਰਟ, ਮੈਂ ਵੀ, ਕਾਰਨ ਕਿ ਮਾੜੀ ਮੋਟੀ ਠੰਡ ਵੱਧ ਚੁੱਕੀ ਆ। ਕਹਿੰਦੇ ਹੁੰਦੇ ਆ ਸਿਆਣੇ ਆਪਣੇ ਬਜ਼ੁਰਗ, ਕਹਿੰਦੇ ਆ ਠੰਡ ਆਉਂਦੀ ਮਾਰਦੀ ਆ, ਠੰਡ ਜਾਂਦੀ ਮਾਰਦੀ ਆ।
ਜਾਂਦੀ ਆ।
ਇਹ ਠੰਡ ਤੋਂ ਬਚ ਕੇ ਰਹੋ ਸਾਰੇ ਮੇਰੇ ਵੀਵਰ।
ਤੇ ਮੈਨੂੰ ਮਾਰ ਚੁੱਕੀ ਹੈ।
ਹੈ, ਇਹਨੂੰ ਮਾਰ ਚੁੱਕੀ ਆ ਠੰਡ, ਇਹਨੂੰ ਮਾਰ ਚੁੱਕੀ ਆ। ਲਓ ਜੀ, ਅੱਜ ਅਸੀਂ ਜਾਣਾ ਮਾਨਸਾ। ਕੀ ਕਰਨੇ ਆਣਾ, ਕਿਉਂ ਜਾਣਾ, ਇਹ ਸਾਡੇ ਨਾਲ ਜੁੜੇ ਰਹੋ। ਹਾਂਜੀ।
ਹੂੰ।
ਹਾਂ ਹੂੰ।
ਇੱਕ ਚੀਜ਼ ਕਹਾਂਗਾ ਮੈਂ ਸੱਚੋਂ।
ਕੀ?
ਆ ਜਾਓ, ਆ ਜਾਓ।
ਦਿਖਾਏਗਾ?
ਹਾਂ।
ਦਿਖਾ, ਇੱਕ ਮਿੰਟ।
ਦੇਖੋ ਗਾਇਸ, ਮੇਰੇ ਕਿਊਟ ਲੱਡੂ ਅੱਜ ਨੇ ਆ ਪਾਉਣੇ ਸੀ ਤੇ ਆ ਪਾਤਾ ਆਹ ਤੇ ਰਾਧਾ ਨਾਨੀ ਹੈ, ਛੋਟੀ ਕਾਨਾ, ਤੇ ਇਹਨਾਂ ਨੂੰ ਅੱਡ ਅੱਡ ਕਿਉਂ ਬਿਠਾਇਆ ਉਹ ਵੀ ਤੁਹਾਨੂੰ ਦੱਸੂੰਗੀ ਮੈਂ। ਤੇ ਅੱਜ ਮੈਨੂੰ ਬਹੁਤ ਕੰਮ ਸੀ ਕਿਉਂ ਆਹ ਤੁਸੀਂ ਦੇਖ ਰਹੇ ਮੇਰੇ ਲੱਡੂ ਤੇ ਆਹ ਦੇਖੋ, ਆਹ ਨੇ ਗੁਰੂ ਤੇਗ ਬਹਾਦਰ ਜੀ। ਤੇ ਆਹ ਹਾਲੇ ਥੋੜਾ ਬਹੁਤ ਸਮਾਨ ਪਿਆ, ਮੈਂ ਇਹਨਾਂ ਦੀ ਪੋਰਟਰੇਟ ਬਣਾਉਣੀ ਹੈ, ਸਕੂਲ ਦੇ ਵਿੱਚ ਦੇਣੀ ਕਿਉਂਕਿ ਸਰ ਨੇ ਕਿਹਾ ਹੈਗਾ ਨਾ। ਵੱਡਾ ਤੇ ਮੇਨ ਕੰਮ ਸੀ ਆਹ ਆਹ ਸਾਰੇ ਜੇ ਜਿਹੜੇ ਧੋਤੇ ਨੇ ਤੇ ਹੁਣ ਆਹ ਸੁੱਕਣ ਲਈ ਪਾਏ ਨੇ, ਤੇ ਹਲੇ ਆਹ ਨਹੀਂ, ਆਹ ਹੋਰ ਵੀ ਨੇ, ਉਹ ਮੈਂ ਸ਼ਾਇਦ ਦਾ- ਮੰਮਾ ਜਾਂ ਦਾਦੀ ਧੋ ਦੇਣਗੇ ਕੱਲ੍ਹ ਨੂੰ ਜਾਂ ਅੱਜ ਆ ਕੇ, ਅਮ ਕਿਉਂਕਿ ਆਹ ਨਾ ਕਾਫੀ ਟਾਈਮ ਦੇ ਪਏ ਸੀਗੇ ਧੋਣ ਵਾਲੇ, ਆਹ ਧੋਤੇ ਨੇ। ਤੇ ਜਿਹੜਾ ਉਹਨਾਂ ਨੂੰ ਜਿੱਥੇ ਬਿਠਾਉਣੇ ਹੁੰਦੇ ਆ ਉਹਦੇ ਥੱਲੇ ਆਹ ਦਿੰਦੇ ਹੁੰਦੇ ਆ, ਆਹ ਗਿੱਲਾ ਸੀਗਾ। ਤੇ ਜਿਹੜਾ ਇੱਕ ਇਹੋ ਜਿਹਾ ਸੇਮ ਟੂ ਸੇਮ ਆ ਉਹ ਮੈਨੂੰ ਮਿਲ ਨਹੀਂ ਰਿਹਾ, ਪਤਾ ਨਹੀਂ ਮੈਂ ਕਿੱਥੇ ਰੱਖਤਾ। ਤੇ ਇਹ ਕੰਮ ਸੀ ਤੇ ਇੱਕ ਹੁਣ ਗੁਰੂ ਗੋ- ਤੇਗ ਬਹਾਦਰ ਜੀ ਦੀ ਮੈਂ ਪੋਰਟਰੇਟ ਬਣਾਉਂਗੀ, ਉਹਦਾ ਕੰਮ ਹੋਊਗਾ।
ਜੋ ਚਲਿਏ, ਚਲੋ, ਐਂ ਕਰ ਦਿੰਦਾ, ਚਲੋ ਚਲੋ ਵੀ ਚੱਲਦੇ ਆ ਬਈ ਹੁਣ ਮਾਨਸਾ।
ਚਲੋ। ਚਲੋ।
ਕੀ ਕਰਨੇ ਨੇ ਦਿਖਾਉਣੇ ਸਾਨੂੰ, ਠੀਕ ਆ? ਚਲੋ ਜੀ, ਇਹ ਇਹਦੀ ਰੇਸ ਚੱਲ ਪਿਆ ਆਪਣੇ ਘਰ ਕੋਲੋਂ ਮਾਨਸਾ ਨੂੰ। ਇੰਨੀ ਕੁ ਸੜਕ ਸਾਡੀ ਕੱਚੀ ਰਹਿ ਗਈ ਪਿੰਡ ਦੀ ਬਸ, ਇਹ ਵੀ ਕਹਿੰਦੇ ਬਣ ਜੂਗੀ। ਦੋ ਵਾਰਾਂ ਬਣ ਗਈ, ਦੁਬਾਰੇ ਕਹਿੰਦੇ ਬਣ ਜੂਗੀ, ਤੇ ਇਹ ਤੋਂ ਬਾਅਦ ਚੱਲਦੇ ਆਂ ਵੀ। ਲਓ ਜੀ, ਬਹਿ ਗਏ ਗੱਡੀ 'ਚ ਤੇ ਚੱਲ ਪਏ ਮਾਨਸਾ ਨੂੰ। ਹੁਣ ਪਾਲੀ ਪ੍ਰਧਾਨ ਮੰਤਰੀ ਸੜਕ ਯੋਜਨਾ ਸੜਕ ਤੇ ਬਸ ਇੱਥੋਂ ਪਾ ਕੇ ਗੇਅਰ ਸਿੱਧਾ ਅਸੀਂ ਖਿਆਲੇ ਕੱਢਾਂਗੇ, ਖਿਆਲੇ ਤੋਂ ਗੇਅਰ ਪਾ ਕੇ ਮਾਨਸਾ ਤੇ ਕੱਢਾਂਗੇ। ਗਿਆਨੀ ਜਾਂਦਾ ਉਧਰ ਸਾਡਾ। ਓਕੇ ਗਿਆਨੀ ਜੀ, ਠੀਕ ਹੈ ਜੀ, ਓਕੇ। ਉਹ ਜੀ ਭਾਨੇ ਦੀ ਦੁਕਾਨ ਤੋਂ ਲੈ ਲਈਆਂ ਆਪਾਂ ਲੈਚੀਆਂ, ਕਹਿੰਦੇ ਮੂੰਹ ਫਰੈਸ਼ ਰਹਿੰਦਾ ਹੈਗਾ, ਸਿਹਤ ਲਿਆਉਂਦਾ ਪਾ ਕੇ ਆ। ਬੈਠਾ ਮੁੰਡਾ ਵਿੱਕੀ ਦਾ ਅੱਜ ਦੇਖੋ, ਇਹ ਨਾਲੇ ਪੜਦਾ ਪੜਦਾ ਵੀ ਸੇਠ ਬਣ ਗਿਆ।
ਕਿੰਨੀਆਂ ਕਰਨੀਆਂ ਨੇ?
ਸੌ ਰੁਪਏ ਲਿਆ ਦੇ।
ਪਹਿਲਾਂ ਘੱਟ ਪਾਈਆਂ ਸੀ, ਇਹਨੂੰ ਪਤਾ ਵੀ ਕੈਮਰੇ 'ਚ ਆ ਗਿਆ, ਹੁਣ ਪਾਈਆਂ। ਨਾਲੇ ਕਿਹਾ ਸੀ ਸੌ ਰੁਪਏ ਦੇ ਪਾਏ। ਲੈ ਵੀ ਮੁੰਡਾ ਹੱਸੀ ਜਾਂਦਾ। ਭਤੀਜਾ ਕਿਵੇਂ ਭਤੀਜਾ, ਠੀਕ ਹੈ? ਲਓ ਜੀ, ਮਾਨਸਾ ਗਏ ਪਹੁੰਚ, ਲੈਨੇ ਆ ਸਮਾਨ ਹੁਣ। ਤੇ ਬਾਜ਼ਾਰ ਖਾਲੀ ਹੈ ਕਰ ਕਰ ਐਤਵਾਰ ਕਰਕੇ, ਉਹ ਫੇਰ ਵੀ ਰਸ ਹੈਗਾ ਗਾ। ਲਓ ਜੀ, ਸ਼ੁਭ ਨੂੰ ਕੱਪੜੇ ਦਵਾਉਣਾ ਇੱਥੇ ਜੀਨ ਸਾਹਿਬ ਵਾਲਿਆਂ ਤੋਂ। ਇਹਨਾਂ ਦਾ ਹੈ ਇੰਸਟਾ ਪੇਜ ਵੀ, ਸਕੈਨ ਕਰੋਗੇ, ਬਹੁਤ ਵਧੀਆ ਕੱਪੜੇ ਨੇ। ਤੁਹਾਨੂੰ ਦਿਖਾਵਾਂਗੇ ਸ਼ੁਭ ਦੇ ਪਾਏ ਹੋਏ ਕੱਪੜੇ, ਡਰੈਸਾਂ ਡਰੂਸਾਂ ਬਹੁਤ ਨੇ। ਆ ਵੀਰਾ ਹੁੰਦਾ ਇੱਥੇ, ਇਹਨਾਂ ਦਾ ਮੂਹਰੇ ਪਹਿਨਾਮ ਵਾਲੇ ਵੀ ਨੇ। ਇਹ ਪਹਿਨਾਵਾ ਵਾਲਾ, ਪਹਿਨਾਵਾ ਤੇ ਇਹ ਇਕੱਠੇ ਨੇ ਦੋਨੇ ਵੀ ਨੇ। ਵਾਹ, ਓਕੇ ਜੀ, ਪਹੁੰਚੋ ਇੱਥੇ ਵੱਧ ਤੋਂ ਵੱਧ ਮਾਨਸਾ ਵਾਲਿਓ।
ਜਾਂਦੇ ਨਾ ਸ਼ੁਰੂ ਟਰਾਈ ਕਰ ਲਓ।
ਵੀਰ ਜੀ, ਕੀ ਕੀ ਮਿਲ ਜਾਂਦਾ ਤੁਹਾਡੇ ਕੋਲ, ਦੱਸੋ ਮੇਰੇ ਵੀਰ ਭਰਾ ਨੂੰ।
ਸਾਰਾ ਕੁਝ ਮਿਲ ਜਾਂਦਾ ਵੀਰ ਜੀ।
ਅੱਛਾ, ਹਾਂਜੀ
ਸਾਡੀਆਂ ਦੋ ਦੁਕਾਨਾਂ ਨੇ। ਸਾਡੀ ਪੁਰਾਣੀ ਦੁਕਾਨ ਸਾਹਮਣੇ ਹੈ ਪਹਿਨਾਵਾ ਗਾਰਮੈਂਟ ਜੀ।
ਹਾਂਜੀ,
ਉੱਥੇ ਬੱਚਿਆਂ ਦਾ, ਜੈਂਟਸ ਦਾ ਸਾਰਾ ਹੈਗਾ। ਇੱਕ ਇੱਕ ਦਿਨ ਦੇ ਬੱਚੇ ਤੋਂ ਲੈ ਕੇ ਜਿਹੜਾ ਮਰਜ਼ੀ ਸਾਈਜ਼ ਲੈ ਲਓ।
ਹਾਂ, ਠੀਕ ਹੈ ਜੀ।
ਜਿਹੜਾ ਇੱਧਰ ਹੈਗਾ, ਇਹ ਸੈਕਸ਼ਨ ਅਸੀਂ ਨਵਾਂ ਬਣਾਇਆ ਡੇਢ ਸਾਲ ਤੋਂ।
ਹਾਂ
ਇੱਧਰ ਲੜਕੀਆਂ ਦਾ, ਮਤਲਬ ਜਿਵੇਂ ਤੁਹਾਡੀ ਬੇਟੀ ਹੈ, ਤੇਰਾਂ ਚੌਦਾਂ ਸਾਲ ਦੇ ਬੱਚੇ ਤੋਂ ਲੈ ਕੇ ਫੁੱਲ ਸਾਈਜ਼ ਲੇਡੀਜ਼ ਤੱਕ ਦੀਆਂ ਜਿੰਨੀਆਂ ਇੰਪੋਰਟਡ ਕੋਰੀਅਨ ਡਰੈਸਾਂ ਨੇ, ਜਿੰਨੇ ਸਕਰਟਾਂ ਨੇ, ਮਿੱਡੀਆਂ, ਕੋਡ ਸੈਟ ਹੈ, ਸਭ ਕੁਝ ਮਿਲ ਜਾਂਦਾ ਹੈ।
ਹਾਂ, ਹੂੰ, ਓਕੇ ਜੀ,
ਮਿਲਦਾ ਸਾਰਾ ਪ੍ਰੀਮੀਅਮ ਕੁਆਲਿਟੀ 'ਚ ਹੈ।
ਓਕੇ ਜੀ। ਲਓ ਜੀ, ਪਹੁੰਚੋ ਇੱਥੇ ਕੋਰੀਅਨ ਜਿਹੜੇ ਸ਼ੌਕੀਨ ਨੇ ਪਾਉਣ ਦੇ ਜ਼ਰੂਰ ਆਓ। ਤੁਹਾਨੂੰ ਦੇਖਿਆ ਸਭ ਉਹਦੀਆਂ ਡਰੈਸਾਂ ਇੱਥੇ ਹੀ ਜਾਂਦੀਆਂ ਨੇ ਸਾਰੀਆਂ। ਲਓ ਜੀ ਜੀ, ਓਕੇ, ਬਹੁਤ thank you, welcome.
ਓਕੇ ਵੀਰੇ, thank you.
ਚਲੋ, ਕੀ ਪਿਆ ਪੁੱਤ?
ਹੀਲ ਪਈ ਮੇਰੇ ਵੱਡੇ ਦਵਾਈ ਸੀ, ਚਮਕੀਲੀ ਜੀ ਹੀਲ ਮੇਰੇ ਵੱਡੇ ਤੇ ਦਵਾਈ ਸੀ।
ਅੱਛਾ, ਹੀਲ,
ਇੱਕ ਮੇਰੇ ਕੋਲ ਵਾਈਟ ਸ਼ੂਜ਼ ਪਏ ਨੇ, ਇੱਕ ਬਰਾਊਨ ਹੀਲਸ ਪਈ ਹੈ, ਜੁੱਤੀਆਂ ਪਈਆਂ ਨੇ।
ਬੂਟ, ਵਾਈਟ ਸ਼ੂਜ਼, ਹੋਰ? ਓਕੇ, ਬਹੁਤ ਕੁਛ ਪਿਆ ਲਿਆ ਵੀ। ਸਭੂ ਕੋਲੇ ਬੂਟ ਹੋ ਗਏ ਪੂਰੇ, ਸਾਡੇ ਕੋਲ ਹੁਣ ਇਹਦੀ ਮੰਮੀ ਦੇ ਰਹਿ ਗਏ ਜੇ ਬੂਟ ਬਾਟ ਲੈਣਾ ਹੋਵੇ ਕੋਈ ਜੁੱਤੀ। ਸਾਡੀ ਉਹ ਸ਼ਾਪਿੰਗ ਕੰਪਲੀਟ ਹੋ ਗਈ ਆਪਣੀ ਭਾਈ।
ਜੀ।
ਓਕੇ, ਮੈਰਿਜ ਸੀ ਇੱਕ ਛੋਟੀ ਜੀ, ਜੇ ਮੈਰਿਜ ਹੀ ਆਣਾਗਾ ਰਿਸ਼ਤੇ ਚ, ਇਸ ਕਰਕੇ ਸ਼ਾਪਿੰਗ ਕਰਨ ਆਏ ਸੀ ਬਾਈ ਜੀ ਤੇ ਕੰਪਲੀਟ ਹੋ ਗਈ। ਤੇ ਮਾਨਸਾ ਚ ਪੂਰਾ ਰਸ ਆ ਇਸ ਟਾਈਮ। ਪਹਿਲਾਂ ਉਦੋਂ ਜਦੋਂ ਮੈਂ ਪਹਿਲਾਂ ਆਇਆ ਸੀ, ਉਦੋਂ ਕੋਈ ਰਸ ਨਹੀਂ ਸੀ ਸੰਡੇ ਕਰਕੇ। ਅੱਜ ਹੁਣ ਹੁਣ ਬਹੁਤ ਜ਼ਿਆਦਾ ਰਸ ਹੋ ਰਿਹਾ ਹੈਗਾ। ਆ ਮੋਟਰਸਾਈਕਲ ਵਾਲੇ ਬਾਰੇ ਤੰਗ ਕਰਦੇ ਇਹ ਨਹੀਂ ਵਿਚਾਰੇ। ਇੱਕ ਹੋਰ ਹੈਗਾ ਜਿਹੜੇ ਲੋਕਲ ਨੇ, ਇਹ ਉਹ ਲੋਕਲ ਆਏ ਨੇ, ਜਿੱਥੋਂ ਜੀ ਕਰਦਾ ਉੱਥੋਂ ਲੰਘਾਉਂਦੇ, ਆਊਟ ਸਾਈਡ ਲੰਘਾਉਂਦਾ ਸੀ ਹੁਣ ਤੇ ਖਰਾਬ ਕਰਦੇ ਨੇ। ਲਓ ਜੀ, ਆਹ ਰਸਤਾ ਇਹ ਠੀਕ ਹੈਗਾ। ਹੁਣ ਜਾਂਦੇ ਹਾਂ ਅਸੀਂ ਨਿੱਕੀ ਚਾਟ ਬਣਾ ਵਾਲਿਆਂ ਦੇ। ਸਬੂ ਓਏ, ਕੀ ਖਾਏਗਾ?
ਹਾਂਜੀ। ਡੋਸਾ,
ਲਓ ਜੀ, ਸਬੂ ਡੋਸਾ ਖਾਊ। ਮੈਂ ਤਾਂ ਸਬੂ ਨੂੰ ਕਹੀ ਵੀ ਆਹ ਡੋਸਾ ਖਾ ਰਾ, ਸਬੂ ਕਹਿੰਦੀ ਮੈਂ ਡੋਸਾ ਖਾਣਾ। ਲਓ ਜੀ, ਹੁਣ ਸਬੂ ਨੂੰ ਡੋਸਾ ਖਵਾਉਣੇ ਆ, ਮਿਲਦੇ ਆ। ਲਓ ਜੀ, ਨਿੱਕੀ ਦੇ ਆ ਗਏ ਸੀ। ਇਹ ਕੀ ਕਹਿੰਦਾ ਸੀ ਵੀ ਉਹਨੂੰ?
ਕੋਕੋਨਟ ਚਟਨੀ,
ਨਹੀਂ ਕੋ ਆ ਇਹਦਾ ਨਾਂ ਭੁੱਲੇ ਨਾ ਮੈਂ।
ਡੋਸਾ।
ਹਾਂ, ਡੋਸਾ ਖਾਧਾ ਵੀ ਸਾਰਿਆਂ ਨੇ ਅੱਜ, ਹੈਲਦੀ ਆ ਮਾੜਾ ਜਿਹਾ ਤਲੇ ਹੋਏ ਨਾਲੋਂ, ਠੀਕ ਆ।
ਲਓ ਜੀ, ਆਪਾਂ ਚੱਲੇ ਘਰ ਨੂੰ, ਹੋ ਗਏ ਲੇਟ। ਮਾਤਾ ਗਾਲਾਂ ਵੀ ਦੇ ਸਕਦੇ ਹੋ, ਜਾ ਕੇ ਪਤਾ ਲੱਗੂ। ਤੇ ਸ਼ਬੂ ਕਿਵੇਂ ਪਤਾ?
ਠੀਕ ਹੈ।
ਸ਼ਬੂ ਨੂੰ ਦੁਬਾਰਾ ਸੀ ਕੱਪੜੇ ਪਹਿਲਾਂ ਤਾਂ ਸਭ ਦੇ ਪਸੰਦ ਆ ਗਏ। ਇੱਕ ਸੀ ਨਾ, ਇੱਕ ਸੂਟ ਦੇਖ ਕੇ ਆਏ ਸੀ ਜਿਹੜਾ ਜਿਵੇਂ ਸਿਉਂਤਾ ਹੁੰਦਾ ਸੂਟ ਉਹ, ਹੁਣ ਸ਼ਬੂ ਕਹਿੰਦੀ ਉਹ ਲੈਣਾ ਹੈ। ਸ਼ਬੂ ਓਏ, ਮੈਂ ਤਾਂ ਪਿਓ ਕਰਕੇ ਤੁਸੀਂ ਸਮਝਦੇ ਹੋ, ਜੇ ਤੁਹਾਡੀਆਂ ਕੁੜੀਆਂ ਹੁੰਦੇ ਵੀ ਆਪਾਂ ਆਪਣੀ ਬੇਟੀ ਆ ਵੀ ਬੱਚਿਆਂ ਵਾਂਗੂ ਲੱਗੇ ਸੂਟ ਨਾ, ਇਹ ਕਹਿੰਦੀ ਮੈਂ ਸੂਟ ਪਾਉਣਾ। ਮੈਂ ਕਿਹਾ ਨਹੀਂ ਪੁੱਤ, ਉਹ ਲੈਣਾ ਡਰੈਸ। ਹੁਣ ਸਾਡੀ ਪਿਓ ਧੀ ਦੀ ਇਹ ਚੱਲ ਰਹੀ ਆ ਹੈ ਗੱਲਬਾਤ ਹੈ ਜੱਬੂ, ਇਹੀ ਚੱਲਦੀ ਆ।
ਹਾਂਜੀ ਹਾਂਜੀ, ਉਹ ਸੂਟ ਵਧੀਆ ਲੱਗਿਆ ਸੀ।
ਤੈਨੂੰ ਕੀ ਵਧੀਆ ਲੱਗਿਆ ਸੀ ਸੂਟ? ਸਾਲਿਆ ਤੂੰ ਛੋਟਾ ਹੁੰਦਾ ਤਾਂ ਕਹਿੰਦਾ ਹੁੰਦਾ ਸੀ ਮੈਂ ਮੁੰਡਾ ਗਾ, ਪਤਾ ਤੈਨੂੰ ਗੱਲ ਦਾ?
ਉਹ ਯਾਰ,
ਤੂੰ ਕਹਿੰਦਾ ਮੈਂ ਲੇਡੀ ਮੁੰਡਿਆਂ ਦੇ ਕੱਪੜੇ ਪਾਉਂ। ਇਹ ਭਾਈ ਮੁੰਡਿਆਂ ਦੇ ਕੱਪੜੇ ਪਾਉਂਦਾ ਹੁੰਦਾ ਸੀ ਹਨਾ,
ਉਹ ਮੈਂ ਟੌਮ ਬਾਈ ਸੀ।
ਉਹ ਟੌਮ ਬਾਏ ਸੀ। ਤੇ ਫਿਰ ਵੜਿਆ ਵੜਿਆ ਕੇ ਇਹਨੂੰ ਅਸੀਂ ਕੱਪੜੇ ਪਾਉਣ ਲੱਗ ਗਏ। ਹੁਣ ਇਹ ਕੱਪੜੇ ਪਾਉਂਦੀ, ਅਸੀਂ ਕਹਿੰਦੇ ਹੁਣ ਤੂੰ ਆਹ ਸੂਟ ਪਾਉਣੇ ਆ, ਹਨਾ ਜੱਬੂ?
ਹਾਂ।
ਲਓ ਭਾਈ, ਚੱਲੇ ਅਸੀਂ ਸ਼ਾਪਿੰਗ ਕਰਕੇ ਘਰ ਨੂੰ। ਤੇ ਨਿੱਕੀਆਂ ਦੇ ਖਾਲਾ ਸੀ, ਤੁਹਾਨੂੰ ਦਿਖਾਏ ਸੋਹਣੀ ਬੈਟ ਤੇ ਇੱਕ ਮੋਬਾਈਲ ਦਾ ਕਵਰ ਲੈਣਾ ਸੀ, ਆਸੂ ਦੇ ਲੈਣੇ ਉਹਨਾਂ, ਤੁਹਾਨੂੰ ਪਤਾ ਆਪਾਂ। ਤੇ ਬੇਅੰਤ ਬਾਈ ਭਿੱਖੀ ਵਾਲਾ ਉਰੇ ਆ ਗਿਆ, ਸਾਰੇ ਪਹੁੰਚੋ ਬੇਅੰਤ ਕੋਲੇ, ਇੱਕ ਤੋਂ ਇੱਕ ਵੱਧ ਤੋਂ ਵੱਧ ਮੋਬਾਈਲ ਆ। ਬੇਅੰਤ ਜਿੱਥੇ ਗਿਆ ਸੀ ਕੰਮ ਕਰਨ, ਉੱਥੋਂ ਵਾਪਸ ਆ ਕੇ ਉਹਨੇ ਦੁਬਾਰੇ ਸ਼ੌਪ ਮਾਨਸਾ ਕਰ ਲਈ। ਮੇਰੇ ਲੈ ਲਾਉਣੇ ਭਿੱਖੀ ਵਾਲੇ ਵੀਰਾਂ ਨੂੰ, ਜਿਹੜੇ ਬੇਅੰਤ ਕੋਲ, ਬੇਅੰਤ ਸਿਗਲੇ ਕੋਲੇ ਜਾਂਦੇ ਸੀ, ਉਹ ਸਾਰੇ ਪਹੁੰਚੋ, ਠੀਕ ਆ। ਤੇ ਬੇਅੰਤ ਕੋਲੇ ਪੂਰਾ ਵਧੀਆ ਮੋਬਾਈਲ ਮਿਲਦੇ ਆ। ਅਸੀਂ ਲੈ ਸ਼ੁਭ ਵਾਸਤੇ ਇੱਕ ਟੈਬ, ਹਨਾ ਸ਼ੁਭੂ?
ਹਾਂਜੀ।
ਹਾਂ, ਐਪਲ ਦੀ ਟੈਬ ਲਈ ਸੀ, ਬਹੁਤ ਸੋਹਣੀ ਟੈਬ ਆ ਗਈ। ਤੇ ਉਹਦਾ ਰਿਵਿਊ ਤੁਹਾਨੂੰ ਫੇਰ ਦਵਾਂਗੇ ਇੱਕ ਦਿਨ ਵਿਹਲੇ ਹੋ ਕੇ। ਤੇ ਬੇਅੰਤ ਕੋਲੇ ਪਹੁੰਚੋ ਵਧੀਆ ਤੋਂ ਵਧੀਆ ਮੋਬਾਈਲ ਲੈਣ ਲਈ, ਸਾਫ ਸੁਥਰੇ ਮੋਬਾਈਲ ਲੈਣ ਲਈ, ਠੀਕ ਹੈ ਜੀ। ਲਓ ਜੀ, ਹੁਣ ਚੱਲਦੇ ਸੀ ਪਿੰਡ ਨੂੰ, ਮੂਹਰੇ ਆ ਗਈ ਬੱਤੀ। ਲਓ ਜੀ, ਮਾਨਸਾ ਕੈਂਚੀਆਂ ਤੇ ਆ ਗਈ ਬੱਤੀ। ਤੇ ਆ ਬਾਈ ਦੇਖ ਲੈ, ਬੱਤੀ ਤੋੜ ਕੇ ਭੱਜ ਰਿਹਾ ਹੈਗਾ, ਕਾਹਲੀ ਹੋ ਭਾਈ, ਕੋਈ ਡਿਊਟੀ ਤੋਂ ਜਾ ਰਿਹਾ ਉਹ ਘਰ ਨੂੰ। ਦੇਖੋ, ਅਸੀਂ ਖੜ ਗਏ, ਅਸੀਂ ਬੱਤੀ ਦੀ ਪਾਲਣਾ ਕਰ ਰਹੇ ਹਾਂ। ਕਿਉਂ ਇਹ ਕਈ ਵਾਰ ਜਿਵੇਂ ਇੱਧਰੋਂ ਗੱਡੀ ਆ ਗਈ, ਉੱਧਰੋਂ ਆਵੇ, ਕਾਹਲੀ ਚ ਹੋਵੇ, ਇੱਧਰੋਂ ਟੱਕਰੀ ਗੱਡੀ ਤਾਂ ਐਕਸੀਡੈਂਟ ਹੋ ਸਕਦਾ। ਤਾਂ ਮੇਰੇ ਵੀਰਾਂ ਨੂੰ ਬੇਨਤੀ ਹੈ, ਜਦੋਂ ਬੱਤੀ ਆਈ ਉਦੋਂ ਬਚੋ ਬੱਤੀ ਤੋਂ। ਬੱਤੀ ਆਈ ਉੱਥੇ ਹੀ ਖੜ ਜਾਓ, ਕ੍ਰੋਸ ਨਾ ਕਰੋ, ਜਿਵੇਂ ਮੈਂ ਖੜਾਂਗਾ ਹੁਣ। ਲਓ ਜੀ, ਆਪਾਂ ਮਾਨਸਾ ਪੰਪ ਜਿਹੜਾ ਮਸ਼ਹੂਰ ਹੈਗਾ ਕੈਂਚੀ ਤੋਂ, ਉੱਥੋਂ ਡੀਜ਼ਲ ਪਵਾ ਰਹੇ ਹਾਂ ਗੱਡੀ ਦਾ। ਤੇ ਡੀਜ਼ਲ ਮੁੱਕ ਗਿਆ ਸੀ ਭਾਈ, ਬੱਤੀ ਆ ਗਈ, ਇਸ ਕਰਕੇ ਤੇਲ ਰੱਖਿਆ ਕਰੋ ਹਜ਼ਾਰ ਪੰਜ ਸੌ ਦਾ, ਕਈ ਵਾਰ ਕੋਈ ਲੋੜ ਪੈ ਜਾਂਦੀ ਆ। ਤੇ ਦੇਖੋ, ਆ ਗਏ ਪੰਪ ਤੇ, ਤੇਲ ਪਾ ਰਹੇ ਆ ਵੀ, ਦੇਖਦੇ ਹਾਂ ਕਿੰਨਾ ਪੈਂਦਾ। ਉਹ ਜੀ, ਰਾਹ 'ਚ ਹੋ ਗਿਆ ਸੀ ਐਕਸੀਡੈਂਟ, ਖੰਭਾ ਹੋ ਗਿਆ ਵਿੰਗਾ, ਚੱਲ ਵਿਚਾਰੇ ਬਚ ਗਏ ਸੱਟ ਤੋਂ। ਤੇ ਆ ਬਾਈ ਗੱਡੀ ਦਾ ਉਹ ਕੱਢੀ ਜਾਂਦੇ ਨੇ ਗੱਡੀ, ਚੱਲ ਬਚਤ ਰਹਿ ਗਈ। ਉਹ ਖੰਭਾ ਤੋੜਿਆ ਪਿਆ ਦੇਖੋ, ਇੰਨੀ ਬਚਤ ਰਹਿ ਗਈ ਗੱਡੀ ਦੀ, ਚੱਲ ਸ਼ੁਕਰ ਆ ਪਰਮਾਤਮਾ। ਲਓ ਜੀ ਭਾਈ, ਸੂਟ ਸਭੀ ਨੂੰ ਲਿਆਤਾ ਸੀ, ਹੁਣ ਮੇਰੀ ਦਾਦੀ ਕੋਲ ਨੇ ਫਰਮਾਇਸ਼ ਲਾਤੀ ਵੀ ਦਵਾ ਮੈਨੂੰ। ਆਇਆ ਸ਼ਬੂ, ਆ ਦੇਖਿਆ ਕਿਹੜਾ ਲਿਆਤਾ ਪਹਿਲਾਂ ਅਸੀਂ ਆਹ ਦਵਾਇਆ ਸੀ, ਉਹ ਸੀ ਇਹਦਾ ਸੀਗਾ ਚੈਨੀ, ਉਹ ਕੀ ਕਹਿੰਦੇ ਜਾਪਾਨੀ ਕਾ ਜਾਪਾਨੀ ਸੂਟ ਹੀ ਅਸੀਂ ਬਣਵਾਇਆ।
ਦਵਾ ਦੇ ਫਿਰ ਜਿਹੜਾ ਜੀ ਕਰਦਾ ਉਹ ਦਵਾ ਦੇ। ਹਾਂ ਹਾਂ।
ਹਾਂ, ਇਹ ਕਹਿੰਦੇ ਮੈਂ ਸੂਟ ਲੈਣਾ। ਹੁਣ ਮੈਂ ਆਪਦੀ ਦਾਦੀ ਤੋਂ ਹਾਮੀ ਭਰਾਈ ਹੈ ਭਾਈ, ਹੁਣ ਮੰਗਾਉਣਾ, ਤੁਹਾਨੂੰ ਦਿਖਾਵਾਂਗੇ।
ਚੱਲ ਕੋਈ ਨਾ, ਨਿਆਣੇ ਨੂੰ ਲਿਆ ਦੇ, ਲਿਆ ਦੇ ਨਿਆਣੇ ਨੂੰ।
ਹੈ ਤੇ ਆ ਨਾ, ਅਸੀਂ ਤਾਂ ਇਹੀ ਲੈ ਕੇ ਆਏ ਆ। ਦੱਸ ਲੈ ਵੀ ਚੱਲ ਭਾਈ, ਵਿਆਹ ਦਾ ਰੱਖਣ ਵਾਸਤੇ ਸ਼ਬੂ ਹੋ ਗਿਆ ਪਾਸ।
ਚੱਲ ਕੋਈ ਲਿਆ ਦੇ, ਲਿਆ ਦੇ, ਵਿਆਹ ਦੇਖ ਲਈ।
ਠੀਕ ਆ ਮਾਤਾ, ਠੀਕ ਹੈ ਜੀ।
ਮੇਰੀ ਮਾਂ ਨੇ ਦਾਲ ਬਣਾਈ ਆ, ਬਹੁਤ ਵਧੀਆ ਦਾਲ ਬਣੀ ਆ।
ਮੈਂ ਕਹਿ ਕੇ ਗਈ ਤੈਨੂੰ
ਪਰ ਇੱਕ ਗੱਲ ਟਵਿਸਟ ਆ ਗਿਆ ਸੀ, ਉਹ ਦੱਸਤਾ ਸੀ ਵੀ ਇਹ ਦਾਲ ਕਿਤੇ ਭੇਜੀ ਤਾਂ ਨਹੀਂ।
ਸਾਬਤ ਮੂੰਗੀ।
ਇਹ ਸਾਡੀ ਮਾਤਾ ਕਹਿੰਦੀ ਭੇਜੀ ਨਹੀਂ ਭੇਜੀ।
ਬਸ ਕਰ ਜਾ।
ਇਹ ਸਾਨੂੰ ਦਾਲ ਮੈਂ ਤਾਂ ਕਹਿੰਦਾ ਕਿਉਂ ਸਾਡੇ ਪ੍ਰਾਹੁਣੇ ਨੂੰ ਪਸੰਦ ਆ, ਤਾਂ ਕਰਕੇ ਕਈ ਵਾਰ ਇਹ ਭੇਜ ਸਕਦੀ ਆ।
ਚੰਗਾ।
ਬੁੜੀ ਬਹੁਤ ਖਰਾਬ ਬੁੜੀ ਹੈ ਇਹ ਸਾਡੀ। ਚਾ ਠੀਕ ਆ ਵੀ ਪਾਉ ਬਈ ਪਾਉ, ਇਹ ਤਾਂ ਪੈ ਗਿਆ ਬਸ, ਸਾਰਾ ਕੁਝ ਪੈ ਗਿਆ।
ਹਟ ਜਾ ਵੇ, ਹੋਰ ਨਾ ਇਹਨਾਂ ਪਾ ਦੀਆਂ ਹੈ।
ਮਾਂ ਕਿਉਂ ਪੈ ਗਿਆ ਫਿਰ ਸਾਨੂੰ ਪਤਾ ਲੱਗ ਜੂ।
ਨਾ ਨਾ, ਇਹ ਜਾ ਜਲੂਸ ਨਾ ਪਾਇਆ।
ਇਹ ਮੈਂ ਪੁੱਤਰਾ ਡਨ ਹੋ ਗਿਆ ਤੇਰਾ, ਖੁਸ਼ ਹੈ?
ਠੀਕ ਹੈ,
ਬਾਏ ਕਰਦੇ ਸਾਰਿਆਂ ਨੂੰ ਕਿ ਡੈਡੀ ਦੇ ਬਲੌਗ ਵੱਧ ਦੇਖਿਆ ਕਰੋ।
ਬਾਏ। ਡੈਡ ਦੇ ਵਲੌਗ ਵੱਧ ਦੇਖਿਆ ਕਰੋ।
ਇਹ ਘੱਟ ਬੋਲਦੀ ਹੈ, ਸੰਗ ਜਾਂਦੀ। ਹੁਣ ਸੰਗਣਾ ਨਹੀਂ ਤੂੰ ਕੈਮਰੇ ਤੋਂ, ਓਕੇ? ਕੀ ਐ ਸਰੀ ਮਾਰਦੀ ਰਹਿੰਦੀ ਹੈ ਕਮਲੀ ਜਿਹੀ ਸਾਡੀ। ਉਹ ਜਿਹਦੇ ਜਵਾਕ ਨੇ ਵੀ ਆਹ ਆਹ ਟੈ- ਟੈਡੀ ਬੀਅਰ ਦੇ ਕਿਹਦੇ ਕਿੰਨੇ ਸਾਨੂੰ, ਹਾਂ ਸਾਡੇ ਕਿੱਡੇ ਕਿੱਡੇ ਟੈਡੀ ਬੀਅਰ ਨੇ ਫੜਾਈ ਸਭੀ ਵੱਡਾ। ਇਹ ਲਓ ਜੀ, ਇੱਕ ਟੈਡੀ ਬੀਅਰ ਆ ਤੀ ਤੇ ਦੂਜਾ ਫੜਾਈ ਇੱਕ ਹੋਰ ਸੀ, ਇੱਕ ਆ ਤੀ ਤੇ ਇੱਕ ਵੱਡੇ ਵੱਡੇ ਹੋਰ ਨੇ, ਉਹ ਸਾਹਮਣੇ ਬੈਠੀ ਹੈ ਕਮਲੀ ਸਾਡੀ। ਇੰਨੇ ਟੈਡੀ ਬੀਅਰ ਰੱਖ ਰੱਖਣੇ ਨੇ ਹੈ।